ਬਦਲਾਵ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਲੇ ਲਗਭਗ 15 ਦਿਨਾ ਤੋਂ ਅਸੀਂ ਇੱਕ ਮੱਠੀ ਲੜਾਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਲੜ ਰਹੇ ਸੀ ਸਾਡੇ ਜਰਨੈਲ ਜ਼ਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਜਿਨ੍ਹਾਂ ਨੇ ਖੁਦ ਮੰਗਲ ਡੈਮ ਤੇ ਆ ਕੇ ਤਿੰਨ ਵਾਰੀ ਪੀਬੀਐਮਬੀ ਦੇ ਜਿਹੜੇ ਨਾਪਾਕ ਇਰਾਦੇ ਐ ਉਹਨਾਂ ਨੂੰ ناکਾਮਯਾਬ ਕੀਤਾ ਸਾਡੇ ਇਲਾਕੇ ਦੇ ਲੋਕਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਜਿਹੜੇ ਪ੍ਰੇਮੀ ਐ ਪੰਜਾਬ ਦੀ ਧਰਤੀ ਪੰਜਾਬ ਦੀ ਖੇਤੀ ਦੇ ਜਿਹੜੇ ਅਸਲ ਪ੍ਰੇਮੀ ਨੇ ਉਹ ਇੱਥੇ ਦਿਨ ਰਾਤ ਮਿਹਨਤ ਕਰਕੇ ਬੈਠੇ ਰਹੇ ਸਾਡੇ ਆਮ ਆਦਮੀ ਪਾਰਟੀ ਦੇ ਲੋਕਲ ਵੌਲੰਟੀਅਰ ਆਸ-ਪਾਸ ਪਿੰਡਾਂ ਦੇ ਲੋਕ ਉਹਨਾਂ ਇਥੇ ਦਿਨ ਰਾਤ ਸੇਵਾ ਕੀਤੀ ਹੈ ਜਦੋਂ ਬਲੈਕਆਊਟ ਸੀਗਾ ਜਦੋਂ ਇਸ ਡੈਮ ਦੇ ਉੱਤੇ ਅਲਟਰਾ ਸੈਂਸਿਟਿਵ ਜਿਹੜਾ ਖਤਰਾ ਸੀ ਉਦੋਂ ਵੀ ਉਹ ਇੱਥੇ ਬੈਠੇ ਰਹੇ ਅਸੀਂ ਆਪਣੀ ਭੂਮਿਕਾ ਨਿਭਾਈ ਹੈ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਇਹ ਸਾਡੇ ਪਿੰਡਾਂ ਦੀ ਮੇਰੇ ਇਲਾਕੇ ਦੇ ਪਿੰਡਾਂ ਦੀ ਲੜਾਈ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਮਹਾਮਾਹੀ ਦੀ ਬਖਸ਼ਿਸ਼ ਹੋਈ ਹੈ ਕਿ ਅੱਜ ਵੀ ਮਈ ਹੋ ਗਈ ਹੈ ਤੇ ਹੁਣ ਸਿਰਫ ਛੰਡ ਘੰਟੇ ਰਹਿ ਗਏ ਹਨ ਕੱਲ 21 ਤਰੀਕ ਹੈ ਅਸੀਂ ਇਹ ਜਿਹੜਾ ਮੋਰਚਾ ਹੈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਇਸ ਦੇ ਵਿੱਚ ਅਸੀਂ ਫਤਿਹ ਹਾਸਲ ਕੀਤੀ ਹੈ ਤੇ ਕੱਲ ਇਸ ਦੀ ਫਤਿਹ ਮਨਾਉਣ ਦੇ ਲਈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਪੰਜਾਬ ਦੇ ਪਾਣੀਆਂ ਦੇ ਰਾਖੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇੱਥੇ ਆ ਰਹੇ ਹਨ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਤੇ ਬਾਕੀ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਜੋ ਪੰਜਾਬ ਦੇ ਧਰਤੀ ਹੇਠਲਾ ਪਾਣੀ ਬਚਾਉਣ ਦੀ ਲੜਾਈ ਲੜ ਰਹੇ ਨੇ ਜੋ ਪੰਜਾਬ ਦੇ ਵਿੱਚ ਮੈਹਰੀ ਪਾਣੀ ਜਿਹੜਾ ਨੂੰ ਖੇਤਾਂ ਨੂੰ ਮਿਲ ਰਿਹਾ ਜਿੰਨਾਂ ਨੇ ਫਿਟਾਉਂ ਪਹਿਲੀ ਵਾਰੀ ਮਿਲਿਆ ਤੇ ਨਾਲ ਹੀ ਪੰਜਾਬ ਨੂੰ ਪੰਜਾਬੀਏਤ ਨੂੰ ਤੇ ਸਾਡੀ ਮਿੱਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਹੈ ਕਿ ਕੱਲ ਜ਼ਰੂਰ ਆਓ ਤੇ ਬੜੀ ਵੱਡੀ ਜਿੱਤ ਹੈ ਆਪਾਂ ਬੀਬੀਐਨਬੀ ਹਰਿਆਣਾ ਕੇਂਦਰ بڑے ਵੱਡੇ ਇਹਨਾਂ ਦੇ ਜਿਹੜੇ ਮਨਸੂਬੇ ਸੀ ਬੜੇ ਤਾਕਤਵਰ ਸੀ ਨਹੀਂ ਹਰ ਹਰ ਪੈਂਟਰਾ ਬਣਾਇਆ ਕਦੀ ਰਾਤੀ 3 ਵਜੇ ਕਦੀ 2 ਵਜੇ ਕਦੀ ਕੜਕੇ 4 ਵਜੇ ਕਦੀ ਖੁਦ ਚੇਅਰਮੈਨ ਆ ਗਿਆ ਕਦੀ ਕੁਛ ਆ ਗਿਆ ਪਰ ਸਾਡੇ ਸਾਥੀ ਇਹ ਚਟਾਨ ਵਾਂਗੂ ਖੜੇ ਰਹੇ ਤੇ ਹੁਣ ਆਪਾਂ ਇਸ ਮੋਰਚੇ ਨੂੰ ਜਿੱਤੇ